Tarn Taran ਜਿਮਨੀ ਚੋਣ ਦੇ ਲਈ ਵੋਟਾਂ ਪੈਣ ਦਾ ਕੰਮ ਸ਼ਾਂਤੀਪੂਰਵਕ ਜਾਰੀ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਚੋਣਾਂ ਦੇ ਲਈ ਪੁਖਤਾ ਪ੍ਰਬੰਧ ਕਰਨ ਦਾ ਦਾਅਵਾ ਕੀਤਾ ਗਿਆ, ਪਰ ਤਸਵੀਰ ਸਾਂਝੀ ਕਰ ਰਹੇ ਹਾਂ ਝਬਾਲ ਦੀ, ਝਬਾਲ ਦੇ ਸਰਕਾਰੀ ਸੈਕੰਡਰੀ ਸਕੂਲ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਸਾਰੇ ਬਜ਼ੁਰਗ ਬੜੇ ਮੁਸ਼ਕਲ ਦੇ ਨਾਲ ਚੱਲ ਕੇ ਆਉਂਦੇ ਹੋਏ ਨਜ਼ਰ ਆ ਰਹੇ, ਕਿਉਂਕਿ ਇੱਥੇ ਵੀਲ ਚੇਅਰ ਦਾ ਇੰਤਜ਼ਾਮ ਨਹੀਂ ਕੀਤਾ ਗਿਆ। ਔਖੇ ਹੋ ਕੇ ਚੱਲ ਰਹੇ ਹੋ, ਤੁਹਾਨੂੰ ਕਿਸੇ ਨੇ ਇੱਥੇ ਦਿੱਤੀ ਨਹੀਂ ਵੀਲ ਚੇਅਰ ਵਗੈਰਾ, ਕੋਈ ਪ੍ਰਬੰਧ ਨਹੀਂ ਕੀਤਾ ਗਿਆ?
ਨਹੀਂ ਜੀ, ਨਹੀਂ ਜੀ,
ਹਾਂਜੀ, ਕਾਫੀ ਮੁਸ਼ਕਲ ਆ ਰਹੀ ਹੈ,
ਬਹੁਤ ਮੁਸ਼ਕਲ ਹੁੰਦੀ ਹੈ।
ਫਿਰ ਵੀ ਵੋਟ ਪਾਉਣ ਪਹੁੰਚੇ ਹੋ,
ਉਹ ਵੋਟ ਪਾਉਣੀਆਂ ਹੀ ਪਾਉਣੀਆਂ ਆਪਾਂ ਵੋਟਾਂ, ਭਾਵੇਂ ਔਖੇ ਭਾਵੇਂ ਸੌਖੇ, ਵੋਟਾਂ ਪਾਉਣੀਆਂ ਹੀ ਪਾਉਣੀਆਂ।
ਪਰ ਪ੍ਰਬੰਧ ਨਹੀਂ ਹੈਗਾ ਬਜ਼ੁਰਗਾਂ ਵਾਸਤੇ।
ਕੋਈ ਪ੍ਰਬੰਧ ਨਹੀਂ ਬਣਾਇਆ ਹੀ ਨਹੀਂ ਗਾ। ਤੁਹਾਨੂੰ ਟੁਰਦੀਆਂ ਫਿਰਦੀਆਂ ਲੱਭਣ ਦਿਆ।
ਮਿਲੂ ਕੋ ਨਾ ਕੋਈ ਨਹੀਂ।
ਹਾਂ, ਬਿਲਕੁਲ ਸਹੀ ਗੱਲ ਹੈ, ਪ੍ਰਬੰਧ ਨਹੀਂ ਹੈਗਾ ਕੋਈ ਵੀ।
ਹੈਂ, ਮਿਲੂ ਕੋਈ ਕਿ ਨਾ ਕੋਈ ਮਿਲੂਗਾ ਕਿ ਨਹੀਂ ਕੋਈ?
ਕਾਹਦਾ ਜੀ?
ਉਹ ਵੇਖੀ ਜੂ ਗਾਂਹ ਟੁਰ।
ਅੱਛਾ, ਨਹੀਂ ਵੀਲ ਚੇਅਰ ਨਹੀਂ ਮਿਲਣੀ ਤੁਹਾਨੂੰ, ਇੱਥੇ ਹੈ ਹੀ ਨਹੀਂ, ਇੰਤਜ਼ਾਮ ਹੀ ਨਹੀਂ ਕੀਤਾ ਜੀ ਇਹਨਾਂ ਨੇ।
ਬਸ ਚਲੋ ਕੋਈ
ਲੱਗਦਾ ਪ੍ਰਬੰਧ ਹੋਣੇ ਚਾਹੀਦੇ ਆ ਬਜ਼ੁਰਗਾਂ ਵਾਸਤੇ।
ਚਾਹੀਦੇ ਤਾਂ ਹੈਗੇ ਆ।
ਹੂੰ
ਤਰਲੋਕ ਸਿੰਘ, ਅਠੱਤਰ ਸਾਲ ਏਜ।
ਅਸੀਂ ਦੇਖਿਆ ਸੀ ਸਕੂਟਰ ਚਲਾ ਕੇ ਆਏ ਹੋ, ਕੀ ਗੱਲ ਸਕੂਟਰ ਤੇ ਕਿਉਂ ਆਏ ਹੋ?
ਸਕੂਟਰ ਤੇ ਵੋਟ ਪਾਉਣ ਆਇਆ।
ਇਹ ਤੁਹਾਡੇ ਵਾਸਤੇ ਵੀਲ ਚੇਅਰ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਇੱਥੇ,
ਵੀਲ ਚੇਅਰ ਦਾ ਨੋ ਕੋਈ ਪ੍ਰੋਗਰਾਮ ਨਾ, ਕੋਈ ਨਹੀਂ, ਨਾ ਕੋਈ ਪ੍ਰਬੰਧ ਨਹੀਂ।
ਪ੍ਰਬੰਧ ਨਹੀਂ। ਪਰ ਇਹ ਜ਼ਿੰਮੇਵਾਰੀ ਸੀ ਪ੍ਰਸ਼ਾਸਨ ਦੀ ਇੱਥੇ, ਕਿਉਂਕਿ ਨਿਯਮ ਹੈ ਇਹ,
ਹਾਂ, ਜੋ ਮੈਂ ਜ਼ਿੰਮੇਵਾਰੀ ਕਰਕੇ ਵੋਟ, ਨਿਯਮ ਹੈ ਵੋਟ ਪਾਉਣ ਦਾ ਤਾਂ ਹੱਕ ਸਾਡਾ ਬਣਦਾ, ਉਹ ਹੱਕ ਅਸੀਂ ਕਰ ਬਣਾਉਣ
ਇਸ ਕਰਕੇ ਤੁਹਾਨੂੰ ਸਕੂਟਰ ਤੇ ਆਉਣਾ ਪਿਆ। ਹੁਣ
ਆਉਣਾ ਪਿਆ। ਹਾਂ,
ਤੁਹਾਡੇ ਘਰ ਦੇ ਵੀ ਨਹੀਂ ਚੱਲ ਪਾਉਂਦੇ ਚੰਗੀ ਤਰ੍ਹਾਂ,
ਨਾ ਚੱਲ ਪੈਂਦੇ ਨਹੀਂ, ਉਹ ਬਿਲਕੁਲ ਨਹੀਂ ਚੱਲ ਪੈਂਦੇ।
ਕਿੱਥੇ ਨੇ ਉਹ? ਅੰਦਰ ਬੈਠੇ।
ਉਹ ਅੰਦਰ ਅੰਦਰ ਹੈ।
ਤੁਸੀਂ ਵੀ ਪਹੁੰਚੇ ਹੋ ਵੋਟ ਪਾਉਣ ਦੇ ਲਈ, ਪਰ ਇੱਥੇ ਵੇਖਿਆ ਕਾਫੀ ਮੁਸ਼ਕਿਲ ਨਾਲ ਆਏ ਹੋ ਅੰਦਰ,
ਹਾਂ। ਨਹੀਂ ਜੀ, ਅਸੀਂ ਮੋਟਰਸਾਈਕਲ ਤੇ ਬਹਿ ਕੇ ਆ ਗਏ ਵਧੀਆ।
ਮੋਟਰਸਾਈਕਲ ਤੇ ਆ ਗਏ ਕਿਉਂਕਿ ਪ੍ਰਬੰਧ ਨਹੀਂ ਹੈ ਵੀਲ ਚੇਅਰ ਦਾ, ਹਨਾ?
ਹਾਂਜੀ। ਨਹੀਂ ਨਹੀਂ, ਉਹ ਨਹੀਂ ਹੈਗਾ। ਇਹ ਤੁਰੇ ਫਿਰੀਦਾ ਮਾੜਾ ਆਪਦੇ ਘਰ ਵਧੀਆ ਆ, ਦੂਰ ਆਉਣਾ ਕਰਕੇ ਫਿਰ।
ਠੀਕ ਹੈ, ਮੋਟਰਸਾਈਕਲ ਤੇ ਬਹਿ ਕੇ ਆਏ। ਪ੍ਰਬੰਧਾਂ 'ਚ ਇੱਕ ਵੱਡੀ ਖਾਮੀ ਨਜ਼ਰ ਆਈ ਹੈ, ਜਦੋਂ ਲਿਸਟ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਸੋਲਾਂ ਸੌ ਸਤਵੰਜਾ ਉਹ ਵੋਟਰ ਨੇ ਜਿਨ੍ਹਾਂ ਦੀ ਉਮਰ ਪਚਾਸੀ ਸਾਲ ਤੋਂ ਵੱਧ ਹੈ, ਤਾਂ ਨਿਯਮਾਂ ਅਨੁਸਾਰ ਉਹਨਾਂ ਬਜ਼ੁਰਗ ਵੋਟਰਾਂ ਦੇ ਲਈ ਵੀਲਚੇਅਰ ਦਾ ਪ੍ਰਬੰਧ ਹੋਣਾ ਲਾਜ਼ਮੀ ਸੀ, ਪਰ ਇੱਥੇ ਵੀਲਚੇਅਰ ਨਾ ਹੋਣ ਕਰਕੇ ਵੋਟਰ ਆ ਕੇ ਵਾਪਸ ਜਾ ਰਹੇ ਹੈ। ਫਿਰ ਉਹ ਟੂ ਵੀਲਰ ਤੇ ਬੈਠ ਕੇ ਅੰਦਰ ਤੱਕ ਪੋਲਿੰਗ ਸਟੇਸ਼ਨ ਦੇ ਅੰਦਰ ਦਾਖਲ ਹੋ ਕੇ ਪੋਲਿੰਗ ਬੂਥ ਤੱਕ ਪਹੁੰਚ ਰਹੇ ਹੈ। ਕਿਤੇ ਨਾ ਕਿਤੇ ਪ੍ਰਬੰਧ 'ਚ ਇੱਕ ਵੱਡੀ ਖਾਮੀ ਜਿਹੜੀ ਹੈ ਉਹ ਨਜ਼ਰ ਆਈ ਹੈ। ਬਜ਼ੁਰਗ ਵੋਟਰਾਂ ਨੂੰ ਜਿਹੜਾ ਵੀਲਚੇਅਰ ਨਾ ਹੋਣ ਦੇ ਚਲਦਿਆਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬਿਆਨ ਕਰ ਰਹੀ ਹੈ ਚੋਣ ਕਮਿਸ਼ਨ ਦੇ ਪ੍ਰਬੰਧਾਂ ਦੀ ਵੱਡੀ ਖਾਮੀ। ਪ੍ਰਸ਼ਾਸਨ ਇੱਕ ਲਿਸਟ ਜਾਰੀ ਕਰਦਾ ਹੈ ਜਿਸ ਦੇ ਵਿੱਚ ਵੋਟਾਂ ਦੀ ਲਿਸਟ ਦਿੱਤੀ ਜਾਂਦੀ ਹੈ ਕਿ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਵੋਟਰ ਨੇ, ਜਿਨ੍ਹਾਂ ਦੇ ਵਿੱਚ ਸੋਲਾਂ ਸੌ ਸਤਵੰਜਾ ਉਹ ਵੋਟਰ ਨੇ ਜਿਨ੍ਹਾਂ ਦੀ ਉਮਰ ਪਚਾਸੀ ਸਾਲ ਤੋਂ ਵੱਧ ਹੈ, ਪਰ ਅਜਿਹੇ 'ਚ ਇਹਨਾਂ ਬਜ਼ੁਰਗ ਵੋਟਰਾਂ ਦੇ ਲਈ ਵੀਲ ਚੇਅਰ ਦਾ ਪ੍ਰਬੰਧ ਨਹੀਂ ਕੀਤਾ ਗਿਆ। ਭਾਜੀ, ਬੜਾ ਇੱਕ ਜ਼ਰੂਰੀ ਨਿਯਮ ਸੀ, ਜਦੋਂ ਲਿਸਟ 'ਚ ਇਹ ਹੈਗਾ ਕਿ ਸੋਲਾਂ ਸੌ ਸਤਵੰਜਾ ਉਹ ਵੋਟਰ ਨੇ ਜਿਨ੍ਹਾਂ ਦੀ ਉਮਰ ਪਚਾਸੀ ਸਾਲ ਤੋਂ ਵੱਧ ਹੈ, ਤੇ ਉਹਨਾਂ ਦੇ ਲਈ ਕੋਈ ਪ੍ਰਬੰਧ ਨਹੀਂ ਇੱਥੇ।
ਬੜੀ ਨਲਾਇਕੀ ਜੀ ਇਲੈਕਸ਼ਨ ਕਮਿਸ਼ਨ ਦੀ, ਬਹੁਤ ਵੱਡੀ ਨਲਾਇਕੀ ਆ। ਵੀਲ ਚੇਅਰ ਚਾਹੀਦੀ ਆ, ਵੀਲ ਚੇਅਰ ਚਾਹੀਦੀ ਆ।
ਪ੍ਰਬੰਧ ਵੇਖ ਲਓ, ਧੂ ਕੇ ਲੈ ਗਏ, ਧੂ ਕੇ ਲੈ ਆਏ। ਵੀਲ ਚੇਅਰ ਘਰੋਂ ਤੇ ਸਕੂਟਰ ਤੇ, ਇੱਥੇ ਤੇ ਵੀਲ ਚੇਅਰ ਚਾਹੀਦਾ ਨਾ ਕਿ ਨਹੀਂ?
ਤੁਹਾਨੂੰ ਸਕੂਟਰ ਤੇ ਆਏ ਹੋ ਤੁਸੀਂ? ਹਾਂ, ਨਹੀਂ ਹੈਗਾ।
ਹਾਂ, ਹੁਣ ਮੈਂ ਡਿੱਗਣ ਪਈ, ਧੂ ਧੂ ਕੇ ਤੇ ਖੜਿਆ।
ਬੜਾ ਮੁਸ਼ਕਲ ਨਾਲ ਵੋਟ ਪਵਾਈ ਆ ਜੀ ਇਹਨਾਂ। ਹਾਂ,
ਮੈਂ ਮੈਂ ਤੇ ਘਰੋਂ ਹੀ ਆਂਦੇ ਆ ਵੀ ਮੇਰੀ ਵੋਟ ਨਾ ਜਿੱਤਣਾ ਅਗਲਿਆਂ ਨੇ, ਰਹਿਣ ਦੋ।
ਪਰ ਇਹ ਵੀ ਤੁਹਾਡਾ ਬੁਲੰਦ ਹੌਸਲੇ ਸਲਾਮਤ ਸੀ, ਵੋਟ ਪਾਣ ਆਏ ਹੋ।
ਹਾਂ, ਬਸ ਮਨ ਚ ਤੇ ਸੀ, ਪਰ ਹੁਣ ਇਹ ਸਿਹਤ ਨਹੀਂ ਇਜਾਜ਼ਤ ਦਿੰਦੀ ਨਾ, ਗੱਲ ਤੇ ਆ।
ਮਨ ਯਾਦ ਆ ਹੁਣ ਤੱਕ ਕਿੰਨੀ ਵਾਰੀ ਵੋਟ ਪਾਈ ਹੈ?
ਜਿਉਂ ਬਣੀਆਂ ਵੋਟਾਂ ਮੈਂ ਉਦੋਂ ਦੀ ਪਾਉਣ ਡਈ ਹਾਂ।
ਜੋ ਬਣਿਆ
ਕਿੰਨੀ ਉਮਰ ਹੋ ਗਈ?
ਹਾਂ, ਮੇਰੀ ਉਮਰ ਅੱਸੀ।
ਕਿੰਨੀ ਉਮਰ ਹੋ ਗਈ? ਅੱਸੀ।
ਹੂੰ।
ਇਹ ਤਾਂ ਮਤਲਬ ਤੁਸੀਂ ਬਾਹਠ ਸਾਲਾਂ ਤੋਂ ਵੋਟਾਂ ਪਾ ਰਹੇ ਹੋ।
ਪਾ ਰਹੀ ਪਾ ਰਹੀ।
ਬਾਹਠ ਸਾਲ ਹੋ ਗਏ ਵੋਟਾਂ ਪਾਉਂਦੇ। ਕੀ ਇਹਨਾਂ ਦਿਨਾਂ, ਇਹਨਾਂ ਬਾਹਠ ਸਾਲਾਂ 'ਚ ਕੀ ਹਾਲਾਤ ਬਦਲੇ ਵੇਖੇ ਤੁਸੀਂ?
ਹਾਲਾਤ ਤੇ ਨਹੀਂ ਕੁਛ ਵੀ ਬਦਲਿਆ। ਹਾਲਾਤ ਜਿਹੜਾ ਆਉਂਦਾ, ਸਾਡੇ ਪੈਲੀਆਂ 'ਚ ਪਾਣੀ ਆ, ਫੋਟੋ ਲਾ ਕੇ ਲੈ ਜਾਂਦੇ। ਹੁਣ ਇਹ ਵੇਖੋ ਕੀ ਕਰਦੇ ਆ। ਬਸ ਸਾਡੀਆਂ ਪੈਲੀਆਂ ਡੁੱਬੀਆਂ ਪਈਆਂ, ਆਮਦਨ ਰੁਕੀ ਪਈ ਆ, ਆਮਦਨ ਰੁਕੀ ਪਈ ਆ।
ਛੇ ਸੱਤ ਕਿੱਲੇ ਜ਼ਮੀਨ ਪਾਣੀ ਖੜਾ ਤੇ ਡੁੱਬੀ ਪਈ ਸਾਰੀ।
ਹੈਂ?
ਵੇਖ ਲਓ, ਚੜ੍ਹਦੀ ਕਲਾ, ਖੁਸ਼ ਸੁਭਾਅ, ਖੁਸ਼ ਤਬੀਅਤ ਕਹਿੰਦੇ ਜ਼ਿਆਦਾ
ਹੁਣ ਬਦਲ ਬਦਲਾਵ ਤੇ ਆਪਾਂ ਜ਼ਬਰਦਸਤੀ ਜੋ ਆਪਾਂ ਕਰ ਸਕਦੇ ਉਹ ਤੇ ਕਰੀ ਜਾਂਦੇ ਆ, ਤੇ ਜੋ ਅਗਲਿਆਂ ਨੇ ਕਰਨਾ ਫਿਰ ਅਗਲੇ ਕਰਨ, ਉਹ ਉਹਨਾਂ ਦਾ ਫਰਜ਼ ਹੈ, ਜੋ ਸਾਡਾ ਫਰਜ਼ ਅਸੀਂ ਨਿਭਾਈ ਜਾਣ ਡਏ ਆ, ਠੀਕ ਹੈ ਨਾ?
ਬਦਲਾਅ ਨਹੀਂ ਆਇਆ। ਪਰ ਮੰਗ ਕਰਦੇ ਹੋ ਕਿ ਬਜ਼ੁਰਗਾਂ ਲਈ ਪ੍ਰਬੰਧ ਹੋਣਾ ਚਾਹੀਦਾ ਇੱਥੇ?
ਹਾਂ, ਵੀਲ ਚੇਅਰ ਜ਼ਰੂਰ ਹੋਣਾ ਚਾਹੀਦੀ ਹੈ। ਵੇਖ ਨਾ, ਉਹ ਲੰਘਣ ਨਹੀਂ ਸੀ ਦਿੰਦੇ ਤੇ ਮੈਂ ਏਡੀ ਦੂਰ ਆ ਸਕਦੀ ਸੀ ਪਹਿਲੇ? ਚਲੋ ਦੱਸੋ। ਫਿਰ ਮੈਂ ਆਖਿਆ ਮੈਂ ਮੈਂ ਮੁੜ ਜਾਂਦੀ, ਹੋਰ ਕੀ ਹੈ ਫਿਰ।
ਉਹਨੇ ਇੱਕ ਭਾਈ ਸਾਹਿਬ ਕਹਿ ਰਹੇ, ਕਹਿੰਦੇ ਜਾਣ ਕੇ ਕੀਤਾ ਹੈ ਵੀ ਜ਼ਿਆਦਾਤਰ ਜਿਹੜੇ ਬਜ਼ੁਰਗ ਵੋ- ਵੋਟਰ ਨੇ ਉਹ ਅਕਾਲੀ ਦਲ ਦੇ ਵੋਟਰ, ਤਾਂ ਨਹੀਂ ਇਹਨਾਂ ਵਾਸਤੇ ਪ੍ਰਬੰਧ ਕੀਤਾ।
ਨਹੀਂ, ਵੇਖੋ ਜੀ, ਅਕਾਲੀ ਦਾ ਹੋਵੇ, ਕਾਂਗਰਸ ਦਾ ਹੋਵੇ, ਝਾੜੂ ਦਾ ਹੋਵੇ, ਜਿਹਦਾ ਮਰਜ਼ੀ ਵੀ ਹੋਵੇ ਖਾਂ ਵੋਟਰ ਤੇ ਵੋ- ਪਰ
ਪ੍ਰਬੰਧ ਹੋਣਾ ਚਾਹੀਦਾ ਹੈ।
ਪ੍ਰਬੰਧ ਹੋਣਾ ਚਾਹੀਦਾ।
ਵੇ ਜਿਹਦੇ ਕੋਲ ਤੁਰਿਆ ਨਹੀਂ ਜਾਂਦਾ ਵੋਟਰ, ਉਹ ਕਿਸੇ ਦਾ ਵੀ ਉਹ ਉਹ ਆਊ ਕਿਸ ਤਰ੍ਹਾਂ ਅੰਦਰ?
ਆਓ ਕਿਵੇਂ?
ਵੀਲ ਚੇਅਰ ਤੇ ਚਾਹੀਦੀ ਆ ਨਾ, ਅੱਵਲ ਤੇ ਦੋ ਚਾਹੀਦੀਆਂ, ਵਾਰੀ ਵਾਰੀ ਲਈ ਆਉਣ। ਆਹੋ, ਹੁਣ ਆ ਕੋਈ ਆਉਣ ਤੇ ਨਹੀਂ ਨਾ ਮੈਨੂੰ ਪਤਾ।
ਅਸੀਂ ਤਿੰਨ ਤਿੰਨ ਬੂਥਾਂ ਤੇ ਜਾ ਕੇ ਵੇਖ ਲਿਆ, ਕਿਤੇ ਵੀ ਵੀਲ ਚੇਅਰ ਹੈ ਨਹੀਂ ਜੀ।
ਇਹੋ ਤੇ ਮੈਂ ਨਹੀਂ ਆ ਵੀ ਅ, ਬਸ ਇੱਕ ਇੰਨਾ ਆ ਵੀ ਜਦੋਂ ਵੋਟ ਲੈਣੀ ਆ ਜੀ ਸਾਨੂੰ ਪਾਇਓ, ਜੀ ਸਾਨੂੰ ਪਾਇਓ, ਬਸ ਆਹ ਕੁਛ ਆ। ਹੈਂ, ਕੋਈ ਹੈ ਸਹੂਲਤ?
ਇਹ ਸਰਕਾਰ ਦੀ ਜ਼ਿੰਮੇਵਾਰੀ ਸੀ, ਇੱਥੇ ਸਰਕਾਰ ਦਾ ਪ੍ਰਬੰਧ ਹੈ।
ਚਾਹੀਦਾ ਪ੍ਰਬੰਧ ਚਾਹੀਦਾ। ਜਿਸ ਜੇ ਵੋਟ ਜਿਹੜਾ ਪਾਉਣ ਆਉਂਦਾ, ਉਹਦੀ ਸਿਹਤ ਜਿਹੋ ਜਿਹੀ ਆ, ਉਹਨੇ ਤੇ ਉਹੋ ਜਿਹਾ ਹੀ ਤੁਰਨਾ, ਠੀਕ ਹੈ ਨਾ?
ਕੀ ਮੰਗ ਕਰਦੇ ਹੋ ਜੀ?
ਕੋਈ ਪਾਣੀ ਦਾ ਪ੍ਰਬੰਧ ਨਹੀਂਗਾ, ਕੋਈ ਵੀਲ ਚੇਅਰ ਦਾ ਪ੍ਰਬੰਧ ਨਹੀਂਗਾ, ਕੋਈ ਇਹਨਾਂ ਬੈਠਣ ਦਾ ਪ੍ਰਬੰਧ ਨਹੀਂਗਾ। ਜਦੋਂ ਵੀ ਇਲੈਕਸ਼ਨ ਹੋਵੇ, ਬਜ਼ੁਰਗਾਂ ਵਾਸਤੇ ਸਾਰੇ ਪ੍ਰਬੰਧ ਚਾਹੀਦੇ ਆ।
ਕੋਈ ਬਹਿਣ ਦਾ ਪ੍ਰਬੰਧ ਨਹੀਂ ਵੀ ਕੁਰਸੀ ਵਾਧੂ ਹੋਵੇ, ਬੈਂਚ ਹੋਵੇ ਜਿਹਦੇ ਉੱਤੇ ਬਹਿ ਜਾਈਏ।
ਕੋਈ ਬਹਿਣ ਵਾਲਾ ਪ੍ਰਬੰਧ ਚਾਹੀਦਾ ਇੱਥੇ।
ਤੋ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਪ੍ਰਬੰਧਾਂ 'ਚ ਵੱਡੀ ਕਮੀ ਹੈ। ਪੋਲਿੰਗ ਸਟੇਸ਼ਨ ਤੇ ਸਰਕਾਰੀ ਹਾਈ ਸਕੂਲ ਝਬਾਲ, ਜਿੱਥੇ ਨਾ ਕੋਈ ਪੀਣ ਪਾਣ ਦੇ ਪਾਣੀ ਦਾ ਪ੍ਰਬੰਧ ਹੈ, ਨਾ ਉਹ ਬਜ਼ੁਰਗ ਵੋਟਰ ਜਿਹੜੇ ਚੱਲਣ ਫਿਰਨ ਤੋਂ ਅਸਮਰੱਥ ਨੇ ਉਹਨਾਂ ਲਈ ਵੀਲਚੇਅਰ ਦਾ ਪ੍ਰਬੰਧ ਹੈ। ਇੱਥੋਂ ਤੱਕ ਕਿ ਜਿਹੜੇ ਬੜੇ ਜਜ਼ਬੇ ਦੇ ਨਾਲ ਇਸ ਲੋਕਤੰਤਰ ਦੇ ਇਸ ਮੇਲੇ 'ਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ, ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨ ਦੇ ਲਈ ਪਹੁੰਚ ਰਹੇ ਨੇ, ਉਹਨਾਂ ਦੇ ਲਈ ਬੈਠਣ ਤੱਕ ਦਾ ਕੋਈ ਪ੍ਰਬੰਧ ਨਹੀਂ ਹੈ। ਬੜੀ ਵੱਡੀ ਕਮੀ ਹੈ ਜੀ ਇਹ ਪ੍ਰਬੰਧ 'ਚ।
ਹਾਂਜੀ।
ਵੀਲਚੇਅਰ ਹੋਣੀ ਚਾਹੀਦੀ ਸੀ ਇੱਥੇ, ਵੀਲਚੇਅਰ ਹੋਣੀ ਚਾਹੀਦੀ ਸੀ।
ਹਾਂਜੀ, ਆ ਵੀਲ ਚੇਅਰ ਹੋਣੀ ਚਾਹੀਦੀ ਬਜ਼ੁਰਗਾਂ ਵਾਸਤੇ, ਅੱਸੀ ਸਾਲ ਦੇ ਇਹਦੇ ਆ ਤੇ ਜਦੋਂ ਵੋਟ ਤੇ
ਵੇਖੋ ਜੀ, ਜੇ ਵੋਟਰ ਤੁਹਾਡਾ ਧਿਆਨ ਰੱਖਦੇ, ਤੁਸੀਂ ਵੀ ਵੋਟਰਾਂ ਦਾ ਧਿਆਨ ਰੱਖੋ, ਫੇਰ ਹੀ ਹੈਂ ਵੋਟਰ ਔਖੇ ਹੋ ਕੇ ਵੀ ਤੁਹਾਡਾ ਧਿਆਨ ਰੱਖਦੇ ਆ, ਪਾਉਣ ਆਉਂਦੇ ਆ ਵੋਟ।
ਇੱਥੇ ਕੌਣ ਦਿੰਦਾ ਇੱਥੇ ਖਾ ਕੇ ਡਕਾਰ ਮਾਰ ਕੇ ਗਾਂਹ ਜਾਣਾ ਉਹਨਾਂ।
ਪਰ ਇਹ ਲੋਕਤੰਤਰ ਦੇ ਪੱਖੋਂ ਬੇਹੱਦ ਖੂਬਸੂਰਤ ਤਸਵੀਰ ਹੈ। ਅੱਸੀ ਸਾਲ ਤੋਂ ਵੱਧ ਉਮਰ ਦਾ ਇਹ ਜੋੜਾ, ਜਿਨ੍ਹਾਂ ਲਈ ਕੋਈ ਪ੍ਰਬੰਧ ਨਹੀਂ ਸੀ, ਪਰ ਸਕੂਟਰ ਤੇ ਆ ਕੇ ਇੱਥੇ ਵੋਟ ਪਾਉਣ ਦੇ ਲਈ ਪਹੁੰਚੇ ਹੈ ਔਰ ਖਿੜੇ ਮੱਥੇ ਦੋਵੇਂ ਜਿਹੜੇ ਬਜ਼ੁਰਗ ਜੋੜਾ ਇਹ ਹੱਸਦੇ ਹੱਸਦੇ ਵੋਟ ਪਾਉਣ ਆਏ, ਭਾਵੇਂ ਪ੍ਰਬੰਧਾਂ 'ਚ ਵੱਡੀ ਘਾਟ ਹੈ। ਸ਼ਾਇਦ ਇਹੀ ਲੋਕਤੰਤਰ ਦੀ ਇਸ ਤਸਵੀਰ ਨੂੰ ਬੇਹੱਦ ਹੋਰ ਜ਼ਿਆਦਾ ਖੂਬਸੂਰਤ ਬਣਾ ਰਹੀ ਹੈ। ਤੋ ਚੋਣ ਕਮਿਸ਼ਨ ਨੂੰ ਲੈ ਕੇ ਪ੍ਰਬੰਧਾਂ 'ਚ ਇੱਕ ਵੱਡੀ ਕਮੀ ਨਜ਼ਰ ਆਈ ਹੈ, ਬੜੀ ਵੱਡੀ ਕਮੀ ਨਜ਼ਰ ਆ ਰਹੀ। ਕੁਝ ਬਜ਼ੁਰਗ ਵੋਟਰਾਂ ਨੇ ਕੰਪਲੇਂਟ ਕੀਤੀ ਹੈ ਕਿ ਵੀਲ ਚੇਅਰਸ ਦਾ ਪ੍ਰਬੰਧ ਨਹੀਂ ਕੀਤਾ।
ਹਾਂਜੀ, ਇੱਥੇ ਆ ਕੇ ਅਸੀਂ ਦੇਖਿਆ ਕਿ ਵੀਲ ਚੇਅਰ ਦਾ ਪ੍ਰਬੰਧ ਨਹੀਂ ਹੈਗਾ, ਉਹ ਇਮੀਡੀਏਟਲੀ ਕਰਵਾ ਰਿਹਾ ਜਾਏ। ਕੁਝ ਪ੍ਰੋਬਲਮ ਸੀਗੀ।
ਲਿਸਟ 'ਚ ਅਸੀਂ ਦੇਖਿਆ ਕਿ ਸੋਲਾਂ ਸੌ ਸਤਵੰਜਾ ਵੋਟਰ ਨੇ ਜਿਨ੍ਹਾਂ ਦੀ ਉਮਰ ਪਚਾਸੀ ਸਾਲ ਤੋਂ ਵੱਧ ਹੈ।
ਹਾਂਜੀ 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 ਆਪਾਂ ਨੇ ਸਾਰੇ ਬੂਥਸ ਤੇ ਅਰੇਂਜਮੈਂਟ ਕਰਵਾਏ ਸੀਗੇ, ਇੱਥੇ ਕੁਝ ਕਮੀ ਪੇਸ਼ੀ ਰਹਿ ਗਈ ਹੈ, ਉਹਨੂੰ ਇਮੀਡੀਏਟਲੀ ਕੰਸਰਨਡ ਆਫੀਸਰ ਨੂੰ ਕਹਿ ਕੇ ਇੱਥੇ ਵੀਲ ਚੇਅਰ ਪ੍ਰੋਵਾਈਡ ਕਰਵਾਈ ਜਾ ਰਹੀ ਹੈ ਜੀ।
ਦਿੱਲੀ ਬਲਾਸਟ ਤੋਂ ਬਾਅਦ ਕੁਝ ਖਾਸ ਮੇਜਰ ਲਏ ਜਾ ਰਹੇ ਸਿਕਿਉਰਿਟੀ ਨੂੰ ਲੈ ਕੇ?
ਦੇਖੋ, ਆਪਣੇ ਆਲਰੇਡੀ ਤੁਸੀਂ ਦੇਖੋਗੇ ਡਿਊਰਿੰਗ ਇਲੈਕਸ਼ਨਸ ਐਕਸੈਸ ਫੋਰਸ ਲੱਗੀ ਹੋਈ ਹੈ ਹਰ ਬੂਥ ਤੇ। ਤੁਸੀਂ ਦੇਖੋਗੇ ਆਪਾਂ ਨੇ ਬੀਐਸਐਫ, ਸੀਏਪੀਐਫ ਦੀ ਕੰਪਨੀਆਂ ਲਗਾਈਆਂ ਹੋਈਆਂ, ਅ, ਨਾਕੇ ਹਰ ਮੇਜਰ ਪੁਆਇੰਟਸ ਤੇ, ਇੰਟਰ ਡਿਸਟ੍ਰਿਕਟ ਨਾਕੇ ਆਪਣੇ ਹੋ ਗਏ, ਸਿਟੀ ਨਾਕੇ ਹੋ ਗਏ, ਵੇ- ਪ- ਪਿੰਡ ਪੱਧਰ ਤੇ ਨਾਕੇ ਹੋ ਗਏ, ਸਾਰੇ ਕਿਤੇ ਲੱਗੇ ਹੋਏ ਹੈ। ਤੇ ਐਂਡ ਇਲੈਕਸ਼ਨ ਦੇ ਪੱਖੋਂ ਆਲਰੇਡੀ ਹਾਈ ਸੈਂਸਿਟਿਵਿਟੀ ਹੈਗੀ ਆਪਣੇ ਇਲੈਕਸ਼ਨ ਦੀ, ਤਾਂ ਇਸ ਕਰਕੇ already enough security forces are deployed ਜੀ। ਪਰ ਪੰਜਾਬ ਪੁਲਿਸ ਵਧੀਆ ਤਰੀਕੇ ਨਾਲ ਇਸ ਨੂੰ ਹੈਂਡਲ ਕਰ ਰਹੀ ਹੈ ਜੀ ਸੀਏਪੀਐਫ ਦੇ ਨਾਲ।
ਵੋਟਰਸ ਨੂੰ ਕੋਈ ਖਾਸ ਮੈਸੇਜ ਹੈ?
ਵੋਟਰਸ ਨੂੰ ਤਾਂ ਇਹ ਮੈਸੇਜ ਹੈ ਕਿ ਵੱਧ ਚੜ੍ਹ ਕੇ ਤੁਸੀਂ ਆਓ, ਆਪਣਾ ਵੋਟਾਂ ਦਾ ਅਧਿਕਾਰ ਦੇ ਇਸਤੇਮਾਲ ਕਰੋ, ਆਪਣੀ ਆਵਾਜ਼ ਨੂੰ ਬੁਲੰਦ ਕਰੋ, ਤਾਂ ਕਿ ਉਹ ਆਵਾਜ਼, ਤੁਹਾਡੀ ਆਵਾਜ਼ ਵਿਧਾਨ ਸਭਾ ਤੱਕ ਇਹ ਕੈਂਡੀਡੇਟ ਜੋ ਵੀ ਚੁਣ ਕੇ ਜਾਏਗਾ, ਉਹ ਤੁਹਾਡੀ ਆਵਾਜ਼ ਨੂੰ ਅੱਗੇ ਜਾ ਕੇ ਹੋਰ ਸਟਰੋਂਗ ਕਰੇਗਾ ਜੀ।
Thank you.
Thank you.
ਤੋ ਇਹ ਨੇ tarntaran ਦੇ ਡਿਪਟੀ ਕਮਿਸ਼ਨਰ ਜੋ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਤੋ ਅਸੀਂ ਐਸਐਸਪੀ tarntaran Surinder Lamba ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਕਰਦੇ ਹਾਂ। ਸੁਰੱਖਿਆ ਨੂੰ ਲੈ ਕੇ ਸਰ ਕੀ ਪ੍ਰਬੰਧ ਕੀਤੇ ਗਏ tarntaran ਜਿਮਨੀ ਚੋਣ ਦੇ ਲਈ?
ਜੀ, ਅ, ਜਿਮਨੀ ਚੋਣ ਨੂੰ ਸੁਰੱਖਿਅਤ, ਪੀਸਫੁਲ ਤਰੀਕੇ ਨਾਲ ਤੇ ਫ੍ਰੀ ਐਂਡ ਫੇਅਰ ਮੈਨਰ ਚ ਕੰਡਕਟ ਕਰਾਉਣ ਵਾਸਤੇ ਅਸੀਂ ਬਾਰਾਂ ਕੰਪਨੀ ਸੀਏਪੀਐਫ, ਬੀਐਸਐਫ ਦੇ ਡਿਪਲੋਏ ਜੋ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਅਲੋਟ ਕੀਤੀਆਂ ਗਈਆਂ ਹਨ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਪੰਜ ਸੌ ਤੋਂ ਜ਼ਿਆਦਾ ਮੁਲਾਜ਼ਮ ਅ, ਇਹਨਾਂ ਤਾਇਨਾਤ ਕੀਤੇ ਗਏ ਹਨ as per the guidelines of the Election Commission। ਉਸ ਤੋਂ ਇਲਾਵਾ ਜਿਹੜੇ ਲਾਅ ਐਂਡ ਆਰਡਰ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਪੰਦਰਾਂ ਸੌ ਤੋਂ ਜ਼ਿਆਦਾ ਮੁਲਾਜ਼ਮ ਦਿਨ ਦੀ ਰਾਤ ਦੀ ਡਿਊਟੀਆਂ plus patrollings plus city sealing, district sealing ਇਹਦੇ ਵਾਸਤੇ ਤੈਨਾਤ ਕੀਤੇ ਹਨ। ਤੇ ਟੋਟਲ ਜੇਕਰ ਗੱਲ ਕਰੀਏ ਤੇ ਆਪਾਂ ਢਾਈ ਹਜ਼ਾਰ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਇਲੈਕਸ਼ਨ ਨੂੰ ਪੀਸਫੁਲ ਤਰੀਕੇ ਨਾਲ ਕੰਡਕਟ ਕਰਾਉਣ ਵਾਸਤੇ ਅਸੀਂ ਤੈਨਾਤ ਕੀਤੇ ਹਨ ਤੇ ਅ, ਹੁਣ ਤੱਕ ਜਿਹੜਾ ਹੈਗਾ ਇਲੈਕਸ਼ਨ ਪੀਸਫੁਲ ਚੱਲ ਰਿਹਾ ਹੈਗਾ।
ਸਰ, ਦਿੱਲੀ ਬਲਾਸਟ ਤੋਂ ਬਾਅਦ ਕੋਈ ਖਾਸ ਮੈਜਰਸ ਲਏ ਗਏ? ਬਾਰਡਰ ਬੈਲਟ ਹੈ, ਅ, ਕਿਉਂਕਿ ਡੀਜੀਪੀ ਆਫਿਸ ਤੋਂ ਵੀ ਸਟੇਟਮੈਂਟ ਆਈ ਹੈ ਕਿ ਪੰਜਾਬ ਹਾਈ ਅਲਰਟ ਤੇ ਹੈ।
ਜੀ, ਅ, ਬਿਲਕੁਲ ਠੀਕ ਹੈ। ਅ, ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ ਕਿ ਸਟੇਟ ਹਾਈ ਅਲਰਟ ਤੇ ਹੈਗਾ ਤੇ ਅਸੀਂ ਵੀ ਅ, ਪਹਿਲਾਂ ਤੋਂ ਹੀ ਈਵਨ ਹਾਈ ਅਲਰਟ ਤੇ ਇਲੈਕਸ਼ਨ ਦੇ ਪੁਆਇੰਟ ਆਫ View ਨਾਲ ਸੀਗੇ, ਬਟ ਹੁਣ ਉਸ ਪਰਸਪੈਕਟਿਵ ਨਾਲ ਵੀ ਅਸੀਂ ਹਾਈ ਅਲਰਟ ਤੇ ਹੈਗੇ। ਸਾਡੀ ਇੰਟੈਂਸਿਵ ਇੰਟੈਂਸਿਵ ਚੈਕਿੰਗ ਉਸ ਪਰਸਪੈਕਟਿਵ ਨਾਲ ਪੂਰੇ ਡਿਸਟ੍ਰਿਕਟ 'ਚ ਚੱਲ ਰਹੀ ਹੈਗੀ।
ਸਰ, ਹੁਣ ਤੱਕ ਸਾਰਾ ਪੀਸਫੁਲ ਹੈ ਕੋਈ ਇਸ ਤਰ੍ਹਾਂ ਦੀ ਗੱਲ?
ਜੀ, ਬਿਲਕੁਲ ਪੀਸਫੁਲ ਚੱਲ ਰਿਹਾ ਹੈ ਔਰ ਮੈਂ ਅ, ਮੈਂ ਤੁਹਾਡੇ ਰਾਹੀਂ ਸਾਰੇ ਵੋਟਰਸ ਨੂੰ ਅਪੀਲ ਕਰਨਾ ਚਾਹੂੰਗਾ ਕਿ ਜਰੂਰ ਆਪਣੇ VOTING right ਨੂੰ ਐਕਸਰਸਾਈਜ਼ ਕਰਨ। ਜੇਕਰ ਕੋਈ ਸ਼ਰਾਰਤੀ ਅਨਸਰ ਕਿਸੇ ਵੋਟਰ ਨੂੰ ਥ੍ਰੈਟ ਕਰਨ ਦੀ ਜਾਂ ਬਲੈਕਮੇਲ ਕਰਨ ਦੀ ਜਾਂ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਤਾਂ ਸਾਨੂੰ ਰਿਪੋਰਟ ਕੀਤਾ ਜਾਵੇ, ਅਸੀਂ ਸੁਰੱਖਿਆ ਸੁਨਿਸ਼ਚਿਤ ਕਰਾਂਗੇ। ਨਾਲ ਸਖਤ ਕਾਨੂੰਨੀ ਕਾਰਵਾਈ ਜਿਹੜਾ ਹੈਗਾ ਇਸ ਤਰੀਕੇ ਦੇ ਕਿਸੇ ਵੀ ਸ਼ਰਾਰਤੀ ਅਨਸਰ ਦੇ ਖਿਲਾਫ, ਜੇਕਰ ਕੋਈ ਇਸ ਤਰੀਕੇ ਦੀ ਹਰਕਤ ਕਰਦਾ ਹੈਗਾ, ਕਿਸੇ ਨੂੰ ਥ੍ਰੈਟ ਕਰਨਾ ਔਰ ਕਰਨਾ, ਤੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ peaceful, free and fair election ensure ਕਰਾਂਗੇ ਜੀ। Thank you.
ਤੋ ਐਸਐਸਪੀ tarntaran Surinder Lamba ਤੋਂ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਵੱਲੋਂ ਅ, ਵੱਖ-ਵੱਖ ਪੋਲਿੰਗ ਬੂਥਾਂ ਤੇ ਜਾ ਕੇ ਅ, ਜਾਇਜ਼ਾ ਲਿਆ ਜਾ ਰਿਹਾ ਹੈ, ਪ੍ਰਬੰਧਾਂ ਦਾ ਦੌਰਾ ਕੀਤਾ ਜਾ ਰਿਹਾ ਹੈ। ਇਹ ਨਿਸ਼ਚਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੋਟਾਂ ਪੈਣ ਦਾ ਕੰਮ ਜਿਹੜਾ ਹੈ ਸ਼ਾਂਤੀਪੂਰਵਕ ਅ, ਨੇਪਰੇ ਚੜ੍ਹੇ। ਤੋ ਦਿੱਲੀ ਬਲਾਸਟ ਤੋਂ ਬਾਅਦ ਜਿਹੜਾ ਹੈ, ਖਾਸ ਤੌਰ ਤੇ ਜਦੋਂ ਪੰਜਾਬ ਹਾਈ ਅਲਰਟ ਤੇ ਹੈ ਤੇ ਅਜਿਹੇ 'ਚ ਸਰਹੱਦੀ ਕਸਬੇ, ਸਰਹੱਦੀ ਵਿਧਾਨ ਸਭਾ ਹਲਕੇ tarntaran ਦੀ ਜਿਮਨੀ ਚੋਣ ਦੇ ਦੌਰਾਨ ਸੁਰੱਖਿਆ ਪ੍ਰਬੰਧ ਹੋਰ ਵੀ ਜ਼ਿਆਦਾ ਸਖਤ ਕੀਤੇ ਗਏ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Jhabal.